ਜਦੋਂ ਬੂਰ ਤੇ ਸਪਰੇਅ ਹੋ ਗਈ, ਝੋਨਾ ਨਿਸਰਿਆ ਤੇ ਝੋਨੇ ਦੇ ਵਿੱਚ ਮੁੰਜਰਾਂ ਕਿਤੇ ਨਾ ਕਿਤੇ ਅੱਧੀਆਂ ਵੀ ਖਾਲੀ ਹੈ। ਤੁਹਾਨੂੰ ਮੁੰਜਰਾਂ ਵੀ ਦਿਖਾਉਣੇ ਆ ਵੀ ਅੱਧੀਆਂ ਖਾਲੀ ਹੋ ਗਈਆਂ। ਉਹ ਕਾਰਨ ਕੀ ਹੋਇਆ ਵੀ ਇੱਕ ਤਾਂ ਹੁਣ ਜਿਹੜੇ ਅੱਜ ਕੱਲ੍ਹ ਸਪਰੇਅ ਪੰਪ ਚੱਲ ਪਏ ਆ, ਉਹ ਹੈਗੇ ਆ ਦੂਜੇ ਫੁੱਲ ਪ੍ਰੈਸ਼ਰ ਵਾਲੇ ਤੇ ਇੰਜਨ ਵਾਲੇ। ਉਹ ਜਿਹੜਾ ਪ੍ਰੈਸ਼ਰ ਨਾਲ ਫੁੱਲ ਵੱਜਦਾ ਤੇ ਬੂਰ ਆ ਜਿਹੜਾ ਬਹੁਤ ਜ਼ਿਆਦਾ ਝੜ ਜਾਂਦਾ ਉਹਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਝੋਨੇ ਦੇ ਫੀਲਡ ਦੇ ਵਿੱਚ ਆਏ ਸੀਗੇ ਤੇ ਜਿਹੜੇ ਇਹ ਵੈਰਾਈਟੀ ਵਿਖਾ ਰਹੇ ਆ, ਵੈਰਾਈਟੀ ਹੈਗੀ ਆ P R ਇੱਕ ਸੌ ਇਕੱਤੀ। P R ਇੱਕ ਸੌ ਇਕੱਤੀ ਵੈਰਾਈਟੀ ਇਸ ਸਾਲ ਬਹੁਤ ਹੀ ਲੱਗੀ ਆ ਆਪਣੇ ਏਰੀਏ ਦੇ ਵਿੱਚ। ਸਭ ਤੋਂ ਵੱਧ ਜਿਹੜਾ ਬੀ ਵਿਕਿਆ P R ਇੱਕ ਸੌ ਇਕੱਤੀ ਦਾ ਵਿਕਿਆ ਤੇ ਇਹ ਵੈਰਾਈਟੀ ਵੀ ਕਿਸਾਨ ਵੀਰੋ ਬਹੁਤ ਵਧੀਆ। ਇਹਨੂੰ ਬਿਮਾਰੀ ਜਿਵੇਂ ਤੁਸੀਂ ਵੇਖ ਸਕਦੇ ਹੋ ਕੋਈ ਫੰਗਸ ਕੋਈ ਨਹੀਂ ਆਈ, ਬਹੁਤ ਵਧੀਆ ਖੜੀ ਆ ਤੇ ਨਸਾਰਾ ਵੀ ਬਹੁਤ ਵਧੀਆ ਹੋਇਆ। ਇਹਦੇ ਵਿੱਚ ਜਿਹੜੀ ਇੱਕ ਹੁਣ ਸਮੱਸਿਆ ਆ ਗਈ, ਉਹ ਇਹ ਆਈ ਹੈ ਕਿ ਜਿਹੜਾ ਝੋਨਾ ਝੋਨਾ ਨਿਸਰਿਆ ਸੀਗਾ ਤੇ ਜ਼ਿਮੀਂਦਾਰ ਦੇ ਕੋਲੋਂ ਕੀ ਗਲਤੀ ਹੋਈ ਬਈ ਉਹਨਾਂ ਨੇ ਬੂਰ ਦੇ ਉੱਤੇ ਸਪਰੇਅ ਕਰਤੀ। ਬੂਰ ਤੇ ਸਪਰੇਅ ਹੋਣ ਕਾਰਨ ਜਿਹੜੇ ਇਹਦੇ ਦਾਣੇ ਆ ਵਿੱਚ ਕਾਲੇ ਹੋ ਰਹੇ ਆ ਤੇ ਫੋਕੇ ਜਿਹੇ ਹੋ ਰਹੇ ਆ। ਕਿਸਾਨ ਵੀਰੋ, ਆਪਾਂ ਬਹੁਤ ਵੀਡੀਓ ਦੇਖਦੇ ਆ ਕਿ ਜਿਹੜੀ ਬੂਰ ਦੇ ਉੱਤੇ ਸਪਰੇਅ ਨਾ ਕਰੋ, ਕਿਉਂਕਿ ਬੂਰ ਝੜ ਜਾਂਦਾ ਤੇ ਜਿਹੜੇ ਦਾਣੇ ਆ ਫੋਕਲੇ ਰਹਿ ਜਾਂਦੇ ਆ। ਆਪਾਂ ਬਹੁਤ ਹੀ ਸੋਸ਼ਲ ਮੀਡੀਆ ਤੇ ਆਮ ਹੀ ਵੇਖਦੇ ਆ ਤੇ ਕਿਤੇ ਨਾ ਕਿਤੇ ਕਈ ਜ਼ਿਮੀਂਦਾਰ ਫੇਰ ਵੀ ਗਲਤੀ ਕਰ ਦਿੰਦੇ ਆ ਕਿ ਉਹ ਬੂਰ ਤੇ ਸਪਰੇਅ ਕਰ ਦਿੰਦੇ ਆ। ਇਸੇ ਕਰਕੇ ਅਸੀਂ ਆਨੇ ਵੀ ਤੁਸੀਂ ਉਦੋਂ ਸਪਰੇਅ ਕਰੋ ਜਦੋਂ ਝੋਨੇ ਦੀ ਪੈਪ ਬਣ ਜਾਂਦੀ ਹੈ, ਕਿਉਂਕਿ ਜਦੋਂ ਪੈਪ ਬਣ ਜਾਂਦੀ ਹੈ ਉਦੋਂ ਤੁਸੀਂ ਵਧੀਆ ਮਹਿੰਗੀ ਸਪਰੇਅ ਕਰੋ ਵੀ ਜਿਹਦੇ ਦਾ ਰਿਜ਼ਲਟ ਵੀਹ ਪੱਚੀ ਦਿਨ ਦਾ ਹੋਵੇ। ਆਪਾਂ ਨੂੰ ਵੀਹ ਪੱਚੀ ਦਿਨ ਝੋਨੇ ਦੇ ਵਿੱਚ ਵੜਨ ਦੀ ਲੋੜ ਨਾ ਪਵੇ, ਕਿਉਂ ਵੀਹਾਂ ਪੱਚੀਆਂ ਦਿਨਾਂ 'ਚ ਝੋਨਾ ਆਪਦਾ ਬੂਰ ਝਾੜ ਜਾਂਦਾ ਤੇ ਦਾਣੇ ਜਿਹੜੇ ਦੁੱਧ ਦੇ ਨਾਲ ਫੁੱਲ ਭਰ ਜਾਂਦੇ ਆ। ਇੱਥੇ ਜਿਹੜੀ ਤੁਹਾਨੂੰ ਫੀਲਡ ਦਿਖਾ ਰਹੇ ਆ, ਇੱਥੇ ਜ਼ਿਮੀਂਦਾਰ ਤੋਂ ਇੱਕ ਗਲਤੀ ਹੋਈ ਆ ਵੀ ਉਹਨਾਂ ਨੇ ਜਿਹੜੀ ਸਪਰੇਅ ਆ ਬੂਰ ਦੇ ਉੱਤੇ ਕਰ ਦਿੱਤੀ। ਬੂਰ ਝੋਨੇ ਨੂੰ ਫੁੱਲ ਸੀਗਾ ਤੇ ਹੁਣ ਜਦੋਂ ਬੂਰ ਤੇ ਸਪਰੇਅ ਹੋ ਗਈ, ਝੋਨਾ ਨਿਸਰਿਆ ਤੇ ਝੋਨੇ ਦੇ ਵਿੱਚ ਮੁੰਜਰਾਂ ਕਿਤੇ ਨਾ ਕਿਤੇ ਅੱਧੀਆਂ ਵੀ ਖਾਲੀ ਆ। ਤੁਹਾਨੂੰ ਮੁੰਜਰਾਂ ਵੀ ਦਿਖਾਉਣੇ ਆ ਵੀ ਅੱਧੀਆਂ ਖਾਲੀ ਹੋ ਗਈਆਂ। ਉਹ ਕਾਰਨ ਕੀ ਹੋਇਆ ਵੀ ਇੱਕ ਤਾਂ ਹੁਣ ਜਿਹੜੇ ਅੱਜ ਕੱਲ੍ਹ ਸਪਰੇਅ ਪੰਪ ਚੱਲ ਪਏ ਆ, ਉਹ ਹੈਗੇ ਆ ਦੂਜੇ ਫੁੱਲ ਪ੍ਰੈਸ਼ਰ ਵਾਲੇ ਤੇ ਇੰਜਨ ਵਾਲੇ। ਉਹ ਜਿਹੜਾ ਪ੍ਰੈਸ਼ਰ ਨਾਲ ਫੁੱਲ ਵੱਜਦਾ ਤੇ ਬੂਰ ਆ ਜਿਹੜਾ ਬਹੁਤ ਜ਼ਿਆਦਾ ਝੜ ਜਾਂਦਾ ਉਹਦੇ ਨਾਲ। ਉਹਦਾ ਫਾਇਦਾ ਵੀ ਆ ਤੇ ਚਲੋ ਨੁਕਸਾਨ ਉਹਦਾ ਬੂਰ ਤੇ ਆ ਕੇ ਕਿਤੇ ਨਾ ਕਿਤੇ ਨੁਕਸਾਨ ਵੀ ਹੈਗਾ। ਤੇ ਬੂਰ ਝੜਨ ਨਾਲ ਜਿਹੜੇ ਦਾਣੇ ਫੋਗਲੇ ਰਹਿ ਗਏ ਆ। ਸਪਰੇਅ ਬਾਈਆਂ ਨੇ ਵਧੀਆ ਕੀਤੀ ਸੀਗੀ, ਹੁਣ ਕਸਟੋਡੀਆ ਕੀਤੀ ਸੀ ਫੰਗੀਸਾਈਡ ਤੇ ਨਾਲ ਉਹਦੇ ਸੁੰਡੀ ਵਾਲੀ ਵੀ ਵਧੀਆ ਪਾਈ ਸੀਗੀ। ਤੇ ਉਹ ਜ਼ਿਮੀਂਦਾਰ ਕਹਿੰਦਾ ਵੀ ਮੇਰੇ ਮੈਂ ਵਧੀਆ ਮਹਿੰਗੀ ਸਪਰੇਅ ਕੀਤੀ ਸੀ, ਮੇਰੇ ਫੇਰ ਜਿਹੜੇ ਫੰਗਸ ਆ ਗਈ। ਹੁਣ ਜਦੋਂ ਅਸੀਂ ਫੀਲਡ ਦੇ ਵਿੱਚ ਆਏ ਤੇ ਆ ਕੇ ਵੇਖਿਆ, ਗੱਲਬਾਤ ਕੀਤੀ ਵੀ ਤੁਸੀਂ ਜਿਹੜਾ ਝੋਨਾ ਹੈ, ਝੋਨੇ ਤੇ ਸਪਰੇਅ ਕਦੋਂ ਕੀਤੀ ਸੀ, ਤੇ ਬੂਟਾ ਜਦੋਂ ਵੇਖਿਆ ਸੀ, ਬੂਟਾ ਬਿਲਕੁਲ ਹਰਾ ਸੀਗਾ, ਥੱਲੋਂ ਲੈ ਕੇ ਤਾਂਹ ਤੱਕ ਜਿਹੜੀ ਮੁੰਜਰ ਵੀ ਹਰੀ ਸੀ ਤੇ ਇਕੱਲੇ ਦਾਣੇ ਹੀ ਫੋਗਲੇ ਸੀ। ਉਹ ਦਾਣੇ ਫੋਗਲੇ। ਫਿਰ ਜ਼ਿਮੀਂਦਾਰ ਨਾਲ ਗੱਲ ਕੀਤੀ ਵੀ ਤੁਸੀਂ ਸਪਰੇਅ ਜਦੋਂ ਕੀਤੀ ਝੋਨਾ ਕਿੰਨਾ ਕੁ ਨਿਸਰਿਆ ਸੀ? ਜ਼ਿਮੀਂਦਾਰ ਕਹਿੰਦਾ ਵੀ ਝੋਨਾ ਨਿਸਰਿਆ ਤਾਂ ਫੁੱਲ ਸੀਗਾ ਤੇ ਅਸੀਂ ਉਦੋਂ ਕੀਤੀ ਹੈ। ਤੇ ਉਹ ਫਿਰ ਇੱਥੇ ਬੂਰ ਤੇ ਕਰਨ ਨਾਲ ਵੇਖ ਲਓ ਤੁਸੀਂ ਕਿੰਨਾ ਨੁਕਸਾਨ ਹੋ ਗਿਆ। ਇਸੇ ਕਰਕੇ ਕਹਿੰਦੇ ਆ ਕਿ ਜਿਹੜੀ ਸਪਰੇਅ ਆ, ਸਪਰੇਅ ਤੁਸੀਂ ਗੋਭ ਤੇ ਕਰੋ, ਬੂਰ ਤੇ ਬਿਲਕੁਲ ਨਾ ਕਰੋ, ਜਾਂ ਬੂਰ ਤੋਂ ਫਿਰ ਬਾਅਦ ਚ ਕਰਦੇ ਜਦੋਂ ਬੂਰ ਝੜ ਜੇ, ਮਾੜਾ ਮੋਟਾ ਰਹਿ ਜੇ ਪੰਜ ਦਸ ਪਰਸੈਂਟ, ਜਾਂ ਉਦੋਂ ਕਰੋ।
ਬਾਕੀ ਤੁਸੀਂ ਵੀ ਦੱਸੋ ਕਿਸਾਨ ਵੀਰੋ ਵੀ ਤੁਹਾਡੇ ਕੀ ਕੀ ਹੈਗੇ ਆ ਜਿਹੜੇ ਤਜਰਬੇ ਆ ਬਈ ਬੂਰ ਤੇ ਕਦੋਂ ਕਰਨੀ ਚਾਹੀਦੀ ਆਪਾਂ ਨੂੰ, ਵੀ ਪਹਿਲਾਂ ਬੂਰ ਕਿੰਨੇ ਪਰਸੈਂਟ ਨਿਸਰਿਆ ਹੋਵੇ ਜਾਂ ਉਦੋਂ ਹੋ ਜੇ ਜਾਂ ਸ਼ਾਮ ਟਾਈਮ ਹੋਵੇ, ਵੀ ਤੁਸੀਂ ਵੀ ਆਪਣੇ ਤਜਰਬੇ ਜਿਹੜੇ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਤੇ ਬਾਕੀ ਪੀ ਆਰ ਇਹ ਇੱਕ ਸੌ ਇਕੱਤੀ ਵੈਰਾਈਟੀ ਆ, ਵੈਰਾਈਟੀ ਬਹੁਤ ਵਧੀਆ। ਠੀਕ ਆ ਕਿਸਾਨ ਵੀਰੋ, ਮਿਲਦੇ ਆ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।